ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਪੋਹ ਵਾਲੇ ਦਿਨ ਸੂਬਾ ਸਰਹੰਦ ਵਜੀਦ ਖਾਨ ਦੀ ਕਚਹਿਰੀ ਲੱਗੀ ਹੈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ। ਸਾਹਿਬਜ਼ਾਦਿਆਂ ਨੇ ਗੱਜ ਕੇ ਫਤਿਹ ਬੁਲਾਈ ਹੈ। ਸੂਬਾ ਸੜ ਵਲ ਕੇ ਕੋਲੇ ਹੋ ਗਿਆ। ਕੋਲ ਬੈਠੇ ਮਲੇਰਕੋਟਲੇ ਵਾਲੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਹਿੰਦਾ, ਇਹ ਬੱਚਿਆਂ ਨੂੰ ਅਸੀਂ ਤੇਰੇ ਹਵਾਲੇ ਕਰਦੇ ਆਂ, ਤੂੰ ਇਹਨਾਂ ਬੱਚਿਆਂ ਨੂੰ ਮਾਰ ਕੇ ਆਪਣੇ ਭਰਾ ਦਾ ਬਦਲਾ ਲੈ ਲੈ। ਸੂਬਾ ਮਲੇਰਕੋਟਲੇ ਵਾਲਾ ਸ਼ੇਰ ਮੁਹੰਮਦ ਖਾਂ ਉੱਠ ਕੇ ਖੜ੍ਹਾ ਹੋ ਗਿਆ। ਕਹਿੰਦਾ, ਇਸਲਾਮ ਦੇ ਵਿੱਚ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ ਕਿ ਛੋਟੇ ਬੱਚਿਆਂ ਤੇ ਜ਼ੁਲਮ ਕੀਤਾ ਜਾਵੇ। ਇਹ ਦੁੱਧ ਦਾ ਦੰਦ ਹਨ, ਬੇਕਸੂਰ ਹਨ, ਸਾਨੂੰ ਛੱਡ ਦੇਣੇ ਚਾਹੀਦੇ ਹਨ। ਜਿਵੇਂ ਨਵਾਬ ਮਲੇਰਕੋਟਲੇ ਵਾਲੇ ਨੇ ਹਾਅ ਦਾ ਨਾਅਰਾ ਮਾਰਿਆ, ਕਵੀ ਦੀ ਕਲਮ ਨੇ ਇਉਂ ਬਿਆਨ ਕਰਿਆ। ਝੱਟ ਉੱਠ ਕੇ ਕਿਹਾ ਮਲੇਰੀਏ, ਸੂਬੇ ਸੱਚ ਦਾ ਸੁਣੀਂ ਬਿਆਨ, ਖਾਨਾ ਬੱਚਿਆਂ ਤਾਈਂ ਮਾਰਨਾ, ਖਾਨਾ ਬੱਚਿਆਂ ਤਾਈਂ ਮਾਰਨਾ, ਦੱਸ ਕਿੱਥੇ ਲਿਖਦਾ ਕੁਰਾਨ, ਨਾ ਬਾਹੀਂ ਕਿਸੇ ਮਾਸੂਮ ਤੇ, ਨਾ ਬਾਹੀਂ ਕਿਸੇ ਮਾਸੂਮ ਤੇ, ਮੋੜ ਪਾ ਲੈ ਤੇਗ ਮਿਆਨ, ਆਹ ਸੁਣ ਕੇ ਤੇ ਮਜ਼ਲੂਮ ਦੀ, ਆਹ ਸੁਣ ਕੇ ਤੇ ਮਜ਼ਲੂਮ ਦੀ, ਹੋ ਜਾਸੀ ਗਰਕ ਜਹਾਨ। ਓਏ ਖਾਨਾ ਫੁੱਲ ਕੱਚੇ ਕਦੇ ਨਾ ਤੋੜੀਏ, ਫੁੱਲ ਕੱਚੇ ਕਦੇ ਨਾ ਤੋੜੀਏ, ਇਹ ਨਬੀਆਂ ਦਾ ਫਰਮਾਨ, ਕਦੇ ਮਣੀਆਂ ਦਿੰਦੇ ਸੱਪ ਨਾ, ਕਦੇ ਮਣੀਆਂ ਦਿੰਦੇ ਸੱਪ ਨਾ, ਕਦੇ ਸ਼ੇਰ ਘਾਸ ਨਾ ਖਾਣ, ਜਾ ਪੁੱਛ ਲੈ ਇਬਰਾਹੀਮ ਤੋਂ, ਜਾ ਪੁੱਛ ਲੈ ਇਬਰਾਹੀਮ ਤੋਂ, ਕਿਵੇਂ ਕੀਤਾ ਪੁੱਤ ਕੁਰਬਾਨ। ਐਵੇਂ ਮੱਖੀਆਂ ਡਿੱਗਣ ਜੂਠ ਤੇ, ਐਵੇਂ ਮੱਖੀਆਂ ਡਿੱਗਣ ਜੂਠ ਤੇ, ਪੰਛੀ ਹੰਸ ਨਾ ਚੁਗਦੇ ਤਾਣ, ਆਖੇ ਲੱਗ ਜਾ ਮੇਰੀਆਂ ਮੰਨ ਲਾ ਪਊ ਪਛਤਾਉਣਾ ਖਾਨ ਵਜੀਦਿਆ।